ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਜੋ 328 ਪਾਵਨ ਸਰੂਪ ਚੋਰੀ ਹੋਏ ਸਨ। ਤਿੰਨਾਂ ਦੇ ਇਨਸਾਫ ਲਈ ਦੋਸ਼ੀਆਂ ਖਿਲਾਫ ਕਾਰਵਾਈ ਲਈ ਪਿਛਲੇ 5 ਸਾਲ ਤੋਂ ਨਿਰੰਤਰ ਸੰਘਰਸ਼ ਜਾਰੀ ਸੀ। ਜਿੱਥੇ ਵੱਖ-ਵੱਖ ਥਾਵਾਂ ਤੇ ਚਿੱਠੀਆਂ ਲਿਖੀਆਂ ਗਈਆਂ, ਧਰਨੇ ਦਿੱਤੇ ਗਏ, ਸ਼ਮਾਗਮ ਰੱਖੇ ਗਏ। ਉੱਥੇ ਨਾਲ-ਨਾਲ ਅਦਾਲਤ ਦਾ ਵੀ ਰੁਖ ਕੀਤਾ ਗਿਆ। ਪਿਛਲੇ ਦਿਨੀ ਇਨਸਾਫ ਵਾਸਤੇ ਦੋਸ਼ੀਆਂ ਖਿਲਾਫ ਕਾਰਵਾਈ ਲਈ ਸਾਡੇ ਮਾਨਯੋਗ ਅਰुण ਸ਼ਰਮਾ ਜੀ ਐਡਵੋਕੇਟ ਹਾਈ ਕੋਰਟ ਪੰਜਾਬ ਹਰਿਆਣਾ ਕਮਲਦੀਪ ਕੌਰ ਐਡਵੋਕੇਟ ਸਮੁੱਚੀ ਟੀਮ ਨੇ ਇੱਕ ਪੀਆਈਐਲ ਤਿਆਰ ਕਰਵਾਈ ਸੀ ਭਾਈ ਗੁਰਵਤਨ ਸਿੰਘ ਹੋਣਾ ਦੀ ਅਗਵਾਈ ਵਿੱਚ 20 ਬੰਦਿਆਂ ਵੱਲੋਂ ਇੱਕ ਜਾਚਕਾ ਦਾਇਰ ਕੀਤੀ ਗਈ ਜ ਜਿਹਦੀ ਪਹਿਲੀ ਤਰੀਕ 7 ਸੀਗੀ ਅੱਜ ਦੂਸਰੀ ਤਰੀਕ ਪਾਈ ਸੀ ਕਿ ਮਾਨਯੋਗ ਹਾਈ ਕੋਰਟ ਅਦਾਲਤ ਵੱਲੋਂ 27 ਅਗਸਤ ਜਿਸ ਤੇ ਸੁਣਵਾਈ ਕਰਦੇ ਆ ਅੱਜ ਜੱਜ ਸਾਹਿਬ ਨੇ ਜਿਹੜੇ ਆਰਡਰ ਕੀਤੇ ਨੇ ਉਹ ਐਡਵੋਕੇਟ ਸਾਡੇ ਅਰुण ਸ਼ਰਮਾ ਜੀ ਆਪ ਜੀ ਨੂੰ ਦੱਸਣਗੇ ਤੇ ਇੱਥੇ ਮੈਂ ਜ਼ਰੂਰ ਕਵਾਂਗਾ ਕਿ ਜਿਹੜਾ 5 ਸਾਲ ਤੋਂ ਸੰਘਰਸ਼ ਚੱਲ ਰਿਹਾ ਸੀ ਅੱਜ ਉਸ ਨੂੰ ਬੋਰ ਪੈਂਦਾ ਨਜ਼ਰ ਆਇਆ ਦੋਸ਼ੀਆਂ ਨੂੰ ਬਚਾਉਣ ਵਾਲੇ ਵੀ ਅੱਜ ਨੰਗੇ ਹੋਏ ਜਿਹੜੇ ਆਖਦੇ ਸੀ ਬਡਾਲਾ ਪੈਸੇ ਇਕੱਠੇ ਕਰ ਰਿਆ 5 ਸਾਲ ਤੋਂ ਝੂਠ ਬੋਲ ਰਿਆ ਜੀ ਹੁਣ ਕਹਿ ਦਿਓ ਹਾਈ ਕੋਰਟ ਵੀ ਝੂਠ ਬੋਲਦਾ ਹੈ ਹੁਣ ਕਹਿ ਦਿਓ ਈਸ਼ਰ ਸਿੰਘ ਦੀ ਰਿਪੋਰਟ ਵੀ ਝੂਠੀ ਸੀ ਹੁਣ ਕਹਿ ਦਿਓ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਸੀ ਉਸ ਵਕਤ ਤੁਹਾਡੇ ਮੁਤਾਬਕ ਜਿੰਨੇ ਪੜਤਾਲ ਕਰਵਾਈ ਉਹ ਵੀ ਝੂਠੀ ਸੀ ਹੁਣ ਕਹਿ ਸਕਦੇ ਹੋ ਕਿ ਗੋਬਿੰਦ ਸਿੰਘ ਲੋਂਗੋਵਾਲ ਪ੍ਰਧਾਨ ਤੇ ਹਰਜਿੰਦਰ ਸਿੰਘ ਧਾਮੀ ਸਮੁੱਚੀ ਟੀਮ ਤੇ ਬਾਦਲੀ ਲਾਣਾ ਜਿੰਨੇ ਮੰਨਿਆ ਸੀ 328 ਪਾਵਨ ਸਰੂਪ ਚੋਰੀ ਹੋਏ ਆ 992886 ਅੰਗ ਚੋਰੀ ਛਪੇ ਆ 24536 ਅੰਗ ਲਾਪਤਾ ਹੋਏ ਆ ਸੈਂਕੜੇ ਸਰੂਪ ਅਗ ਦੀ ਭੇਤ ਚੜੇ 125 ਪਾਵਨ ਸਰੂਪਾਂ ਦੀ ਵਿਅਦਬੀ ਹੋਈ 61 ਸਰੂਪ ਮਹਾਰਾਜ ਜੀ ਦੇ ਬਲੈਕ ਵਿੱਚ ਪਿਆਰ ਕਰਵਾਏ ਇਹ ਜਿੰਨਾ ਕ੍ਰਾਈਮ ਸੀ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ ਹੋਇਆ ਖੁਦ ਮੰਨ ਕੇ ਤੇ ਖੁਦ ਤੁਸੀਂ ਬਾਗੀ ਹੋਏ ਅੱਜ ਉਹਦੇ ਤੇ ਮੋਹਰ ਲਾਉਂਦਿਆਂ ਹਾਈ ਕੋਰਟ ਕੀ ਆਰਡਰ ਕਰਦਾ ਆ ਉਹ ਤੁਸੀਂ ਅਰਣ ਸ਼ਰਮਾ ਜੀ ਪਾਸੋਂ ਸੁਣ ਸਕਦੇ ਹੋ ਅਗਲੀ ਗੱਲ ਜਿਹੜੀ ਉਹ ਹੋਊਗੀ ਮੈਂ ਨਾਲ ਬਲਦੇਵ ਸਿੰਘ ਸਿਰਸਾ ਜੀ ਨੂੰ ਵੀ ਕਵਾਂਗਾ ਉਹ ਇਸ ਗੱਲ ਨੂੰ ਪੂਰੀ ਕਰਨ ਤੇ ਸਿੱਖ ਸੰਗਤਾਂ ਆਉਣ ਵਾਲੇ ਸਮੇਂ 'ਚ ਜਿਵੇਂ ਪਿੱਛੇ ਸਹਿਯੋਗ ਕੀਤਾ ਹੈ ਤੁਹਾਡੇ ਤੋਂ ਅੱਗੇ ਵੀ ਆਸ ਕਰਦੇ ਆ ਇਹ ਤੁਹਾਡੀ ਬਦੌਲਤੀ ਅੱਜ 500 5 ਸਾਲਾਂ ਦੀ ਮਿਹਨਤ ਨੂੰ ਬੂਰ ਪੈਣਾ ਜਿਹੜਾ ਸ਼ੁਰੂ ਹੋਇਆ ਇਹ ਮੈਂ ਬੇਨਤੀ ਕਰਦਾ ਹਾਂ ਸਾਡੇ ਸਨਮਾਨਯੋਗ ਅਰਣ ਸ਼ਰਮਾ ਜੀ ਐਡਵੋਕੇਟ ਹਰਿਆਣਾ ਪੰਜਾਬ ਹਾਈ ਕੋਰਟ ਤੇ ਕਮਲਦੀਪ ਕੋਰ ਐਡਵੋਕੇਟ ਸਭ ਤੋਂ ਪਹਿਲੇ ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤ ਨੂੰ ਐ ਪਬਲਿਕ ਇੰਟਰਸਟ ਲਿਟੀਗੇਸ਼ਨ ਵੀ ਬੰਦਿਆਂ ਦੇ ਵੱਲੋਂ ਮਾਨਨਯੋਗ ਉੱਚ ਨਿਆਂ ਅਲਿਆ ਦੇ ਵਿੱਚ ਪਾਈ ਗਈ ਸੀ ਜਿੰਦਾ ਮੇਨ ਕੋਜ਼ ਆਫ ਐਕਸ਼ਨ ਆਈ ਸੀਗਾ ਵੀ 328 ਪਾਵਨ ਸਰੂਪ ਜਿਹੜੇ ਮਿਸਿੰਗ ਹੋਏ ਸੀਗੇ ਪਬਲਿਕੇਸ਼ਨ ਡਿਪਾਰਟਮੈਂਟ ਐਸਜੀਪੀਸੀ ਦੇ ਵਿੱਚੋਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਇੱਕ ਰਿਪਰੈਜ਼ੈਂਟੇਸ਼ਨ ਗੁਰਵਤਨ ਸਿੰਘ ਜੀ ਨੇ ਤੇ ਉਨੇ ਹੋਰ ਬੰਦਿਆਂ ਨੇ ਜਿਹੜੇ ਸਿੱਖ ਕਮਿਊਨਿਟੀ ਤੋਂ ਬਿਲੋਂਗ ਕਰਦੇ ਆ ਉਹਨਾਂ ਨੇ ਇੱਕ ਰਿਪਰੈਜ਼ੈਂਟੇਸ਼ਨ ਐ ਐਸਜੀਪੀਸੀ ਨੂੰ ਸਭ ਤੋਂ ਪਹਿਲੇ ਦਿੱਤੀ ਸੀਗੀ ਜਿਹੜੀ ਬੋਡੀ ਹੈਗੀ ਹੈ ਬਈ ਐਵੇਂ ਐਵੇਂ ਕਰਕੇ ਡਾਕਟਰ ਈਸ਼ਰ ਸਿੰਘ ਜੀ ਨੇ ਜਿਹੜੀ ਇੱਕ ਇਨਵੈਸਟੀਗੇਸ਼ਨ ਕੀਤੀ ਸੀਗੀ 1100 ਪੇਜਾਂ ਦੀ ਰਿਪੋਰਟ ਸੀਗੀ 2020 ਦੀ ਅਕਾਲ ਤਖਤ ਸਾਬ ਜੀ ਨੇ ਇਨਵੈਸਟੀਗੇਸ਼ਨ ਕਰਵਾਈ ਸੀਗੀ ਤੇ 1100 ਪੇਜਾਂ ਦੀ ਰਿਪੋਰਟ ਸਬਮਿਟ ਹੋਈ ਸੀਗੀ ਵੀ ਉਹਨਦੇ ਉੱਤੇ ਕਾਰਵਾਈ ਕੀਤੀ ਜਾਵੇ ਜਦੋਂ ਕੋਈ ਕਾਰਵਾਈ ਨਹੀਂ ਹੋਈ ਇੱਕ ਰਿਪrezentੇਸ਼ਨ ਐਸਜੀਪੀਸੀ ਨੂੰ ਦਿੱਤੀ ਗਈ ਇੱਕ ਰਿਪrezentੇਸ਼ਨ ਚੀਫ ਸੈਕਟਰੀ ਪੰਜਾਬ ਨੂੰ ਦਿੱਤੀ ਗਈ ਫਿਰ ਰਿਮਾਈਂਡਰ ਕਮ ਰਿਪrezentੇਸ਼ਨ ਚੀਫ ਸੈਕਟਰੀ ਪੰਜਾਬ ਨੂੰ ਦਿੱਤੀ ਗਈ ਫਿਰ ਜਦੋਂ ਕੋਈ ਕਾਰਵਾਈ ਨਹੀਂ ਹੋਈ ਇੱਕ ਲੀਗਲ ਨੋਟਿਸ 80 ਸੀਪੀਸੀ ਦੇ ਤਹਿਤ ਚੀਫ ਸੈਕਟਰੀ ਨੂੰ ਦੁਬਾਰਾ ਦਿੱਤਾ ਗਿਆ ਤਾਂ ਕਿ ਉਹ ਕਾਰਵਾਈ ਕਰੇ ਯਾਦ ਕਰਵਾਇਆ ਗਿਆ ਬਾਰ-ਬਾਰ ਫਿਰ ਇੱਕ ਜੋ ਪ੍ਰੋਵੀਜ਼ਨ ਹੈਗਾ ਲੋ ਦਾ ਵੀ ਤੁਸੀਂ ਮੰਨ ਨਹੀਂ ਉੱਚ ਨਿਆਲੇ ਦੇ ਵਿੱਚ ਪਬਲਿਕ ਇੰਟਰਸਟ ਲਿਟੀਗੇਸ਼ਨ ਜਿਹਨੂੰ ਅਸੀਂ ਜਨਹਿਤਿਆ ਸੀਗਾ ਵੀ ਕਹਿ ਦਿੰਦੇ ਆ ਤੁਸੀਂ ਫਾਈਲ ਕਰ ਸਕਦੇ ਹੋ ਫਿਰ ਇਹਨਾਂ ਵੀ ਲੋਕਾਂ ਵੱਲੋਂ ਜਿਹੜੇ ਸਿੱਖ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਨੇ ਤੇ ਇੱਕ ਇੱਕ ਪੀਆਈਐਲ ਹਾਈ ਕੋਰਟ ਦੇ ਵਿੱਚ ਪਾਈ ਗਈ ਜਿੱਦੀ ਪਹਿਲੀ ਸੁਣਵਾਈ 7 ਅਗਸਤ ਨੂੰ ਹੋਈ ਜਿੰਦੇ ਵਿੱਚ ਰਿਸਪੋਂਡੈਂਟ ਨੰਬਰ 1 ਚੀਫ ਸਕੱਟਰੀ ਦੇ ਵੱਲੋਂ ਸਰਕਾਰੀ ਵਕੀਲ ਪੇਸ਼ ਹੋਏ ਉਹਨਾਂ ਨੇ ਕਿਹਾ ਵੀ ਆਪਣਾ ਜਿਹੜਾ ਐਕਟ ਹੈ ਸਿੱਖ ਗੁਰਦੁਆਰਾ ਐਕਟ 1925 ਹੈ ਉਹਦੇ ਤਹਿਤ ਕਾਰਵਾਈ ਬੰਦੀ ਹੈ 142 ਦੇ ਤਹਿਤ ਇਹ ਰਿਟ ਜਿਹੜੀ ਪੀਆਈਐਲ ਹੈ ਮੇਨਟੇਨੇਬਲ ਹੀ ਨਹੀਂ ਹੈਗੀ ਉਹਨਾਂ ਨੇ ਰਿਪਲਾਈ ਵੀ ਦਿੱਤਾ ਵੀ ਇਹ ਜੁਡੀਮੈਂਟ ਹੈ ਜੀ ਇਹ ਰਿਟ ਪਟੀਸ਼ਨ ਹੀ ਮੇਨਟੇਨੇਬਲ ਨਹੀਂ ਹੈਗੀ ਫਿਰ ਫਿਰ ਅਸੀਂ ਉਹਦਾ ਜਵਾਬ ਦਿੱਤਾ ਅਸੀਂ ਅਸੀਂ ਜੀ ਜਸਟਿਸ ਸਾਹਿਬ ਨੂੰ ਇਹ ਗੱਲ ਦੱਸੀ ਵੀ ਆਪਣਾ ਜਿਹੜਾ ਇੱਕ ਆਰਟੀਆਈ ਐਕਟ ਹੈਗਾ ਉਹਦੇ ਤਹਿਤ ਸੈਕਸ਼ਨ 63 ਹੈਗਾ ਜੀ ਇਹ 5 ਮਹੀਨੇ ਬਾਅਦ ਜਾਗੇ ਨੇ ਇਹ ਪਹਿਲੇ ਵੀ ਸਾਨੂੰ ਜਿਹੜੇ ਆ ਗੁਰਵਤਨ ਸਿੰਘ ਹੋਰ ਸਾਰੇ ਹੈਗੇ ਨੇ ਇਹਨਾਂ ਨੂੰ ਇੱਕ ਲੈਟਰ ਇਸ਼ੂ ਕਰਕੇ ਦੱਸ ਸਕਦੇ ਸੀਗੇ ਵੀ ਤੁਹਾਡਾ ਜਿਹੜਾ ਗਰੀਵੈਂਸ ਐ ਐਕਟ ਦੇ ਤਹਿਤ ਆਪਣਾ 1925 ਦੇ ਐਕਟ ਦੇ ਤਹਿਤ ਬੰਦਾ ਤੁਸੀਂ ਉੱਥੇ ਜਾਓ ਫਿਰ ਜੱਜ ਸਾਹਿਬ ਨੇ ਉਹ ਸਾਰਾ ਉਹਨਾਂ ਦਾ ਐਕਟ ਵਾਲੀ ਗੱਲ ਵੀ ਲਿਖੀ ਸਾਡੀ ਗੱਲ ਵੀ ਸੁਣੀ ਅੱਜ ਵਾਸਤੇ ਦੁਬਾਰਾ ਫਿਰ ਸੁਣਵਾਈ ਸਟਾਈ ਨੂੰ ਹੋਣੀ ਸੀਗੀ ਇਹਦੀ ਅੱਜ ਸੁਣਵਾਈ ਹੋਈ ਹੈ ਹਾਈ ਕੋਰਟ ਦੇ ਵਿੱਚ ਇਨ ਬਿਟਵੀਨ 18 ਤਰੀਕ ਨੂੰ ਇੱਕ ਲੀਗਲ ਨੋਟਿਸ ਦਾ ਲੈਟਰ ਸਾਨੂੰ ਅਸੀਂ ਸਾਡੇ ਕੋਲ ਹਾਈ ਕੋਰਟ ਦੇ ਵਿੱਚ ਹੀ ਆਂਦਾ ਮੈਂ ਰਿਸੀਵ ਕੀਤਾ ਉਹ ਲੈਟਰ ਜਿੰਦੇ ਵਿੱਚ ਸਾਡਾ ਲੀਗਲ ਨੋਟਿਸ ਚੀਫ ਫੈਕਟਰੀ ਨੇ ਜਿਹੜਾ ਹੈ ਫੋਰਵਰਡ ਕਰ ਦਿੱਤਾ ਡੀਜੀਪੀ ਪੰਜਾਬ ਨੂੰ ਵੀ ਜਿਹੜੀ ਕਾਰਵਾਈ ਬੰਦੀ ਹੈ ਉਹ ਕੀਤੀ ਜਾਵੇ ਤੇ ਸਰਕਾਰ ਨੂੰ ਵੀ ਬੰਦੀ ਕਾਰਵਾਈ ਦੇ ਬਾਰੇ ਦੱਸਿਆ ਜਾਵੇ ਉਹੀ ਗੱਲ ਅੱਜ ਅਸੀਂ ਮੰਨਣੀ ਹੈ ਉੱਚ ਨਿਆਲੇ ਦੇ ਸਾਹਮਣੇ ਪੇਸ਼ ਕੀਤੀ ਪੀਆਈਐਲ ਦੀ ਸੁਣਵਾਈ ਦੇ ਦੌਰਾਨ ਤੇ ਮਾਨਨਯੋਗ ਉੱਚ ਨਿਯਾਲਿਆਂ ਨੇ ਅੱਜ ਅੱਜ ਆਰਡਰ ਕੀਤੇ ਨੇ ਬੀਜੀਐਮਪੰਜਾਬ ਨੂੰ ਅਕੋਰਡਿੰਗ ਟੂ ਦਾ ਲੈਟਰ ਆਫ ਦਾ ਪੰਜਾਬ ਸਰਕਾਰ ਵੀ ਇਹਦੇ ਉੱਤੇ ਐਕਸ਼ਨ ਲਿੱਤਾ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਧੰਨਵਾਦ ਹੁਣ ਤੁਸੀਂ ਸਾਰਿਆਂ ਨੇ ਸੁਣਿਆ ਕਿ ਅੱਜ ਡੀਜੀਪੀ ਪੰਜਾਬ ਨੂੰ ਹਾਈ ਕੋਰਟ ਵੱਲੋਂ ਹੁਕਮ ਜਾਰੀ ਕੀਤੇ ਜਾਂਦੇ ਆ ਕਿ 328 ਪਾਵਨ ਸਰੂਪਾਂ ਤੇ ਇਨਸਾਫ ਕਰਦੇ ਆ ਦੋਸ਼ੀਆਂ ਖਿਲਾਫ ਕਾਰਵਾਈ ਤੁਰੰਤ ਕੀਤੀ ਜਾਵੇ ਔਰ ਉਹ ਆਗਰ ਲਾਗੂ ਕਰਾਉਣ ਲਈ ਬਲਦੇਵ ਸਿੰਘ ਸਿਰਸਾ ਜੀ ਕੀ ਆਖਦੇ ਆ ਇਹਨਾਂ ਦੇ ਵੀ ਵਿਚਾਰ ਇਹਨਾਂ ਦਾ ਸਨੇਹਾ ਜ਼ਰੂਰ ਸਰਵਣ ਕਰਿਓ ਔਰ ਕੇਂਦਰਤ ਹੋਣ ਦੀ ਕਿਰਪਾਲਤਾ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰ ਤੋਂ ਪਹਿਲਾਂ ਭਾਈ ਬਲਦੇਵ ਸਿੰਘ ਜੀ ਬਡਾਲਾ ਜਿਹੜੇ ਕਿ 5 ਸਾਲ ਤੋਂ ਲਗਾਤਾਰ ਜਿਹੜੇ ਸਰੋਵਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਣ ਪੁੱਝ ਕੇ ਪਤਾ ਨਹੀਂ 328 ਰੂਪ ਕਿੱਥੇ ਭੇਜੇ ਕੀ ਕੁਝ ਕੀਤਾ ਔਰ ਦੋਸ਼ੀਆਂ ਨੂੰ ਬਚਾਉਣ ਵਾਸਤੇ ਅਜ ਤੱਕ ਕਾਰਵਾਈ ਨਹੀਂ ਕੀਤੀ ਕਮੇਟੀ ਵੀ ਆ ਪਰਤਾਲੀਆ ਕਮੇਟੀ ਵੀ ਬਣਾਈ ਡਾਕਟਰ ਜੋ ਕਿ ਐਰੋਪੇਟ ਆ ਈਸ਼ਵਰ ਸਿੰਘ ਸੀ ਉਹਨਾਂ ਸਾਥੀਆਂ ਦੇ ਪਰਤਾਲ ਜਿਹੜੀ ਪਰਤਾਲੀਆ ਰਿਪੋਰਟ ਆਈ ਉੱਤੇ ਕੋਈ ਕਾਰਵਾਈ ਨਾ ਕੀਤੀ ਜਿਹਦੇ ਸੰਬੰਧ ਵਿੱਚ ਭਾਈ ਬਲਦੇਵ ਸਿੰਘ ਜੀ ਵਡਾਲਾ 5 ਸਾਲ ਤੋਂ ਲਗਾਤਾਰ ਜੋ ਕਿ ਅੰਮ੍ਰਿਤਸਰ ਵਿੱਚ ਧਰਨਾ ਲਾ ਕੇ ਬੈਠੇ ਨੇ ਤੇ ਫਿਰ ਉਹ ਇਹਨਾਂ ਜਿਹੜੀਆਂ ਐਨੀ ਮਿਹਨਤ ਕੀਤੀ ਆ ਤੇ ਅੱਜ ਮਾਨਯੋਗ ਹਾਈ ਕੋਰਟ ਵੱਲੋਂ ਧੋਕੇ ਵਕੀਲ ਸਾਹਿਬ ਨੇ ਅਰਣ ਸ਼ਰਮਾ ਜੀ ਨੇ ਤੁਹਾਨੂੰ ਸਾਰਾ ਦੱਸਿਆ ਵੀ ਇਹ ਕਿਸ ਤਰ੍ਹਾਂ ਪਟੀਸ਼ਨ ਪਾਈ ਗਈ ਹਾਈ ਕੋਰਟ ਵੱਲੋਂ ਕੀ ਕੀਤਾ ਗਿਆ ਪੰਜਾਬ ਸਰਕਾਰ ਨੇ ਕੀ ਜਵਾਬ ਦਿੱਤਾ ਉਹ ਸਾਰਾ ਦੱਸਿਆ ਮੈਂ ਬੇਨਤੀ ਕਰਾਂਗਾ ਕਿ ਭਾਈ ਬਲਦੇਵ ਸਿੰਘ ਜੀ ਬਡਾਲਾ ਜਦੋਂ ਖਨੌਰੀ ਮੋਰਚੇ ਦੇ ਉੱਤੇ ਧਰਨਾ ਚੱਲ ਰਿਹਾ ਸੀ ਤੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਉੱਤੇ ਮਨਰਵਤੇ ਬੈਠੇ ਸਨ ਤੇ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਇੱਥੇ ਆਓ ਔਰ ਮੇਰੀ ਬੇਨਤੀ ਨੂੰ ਇਹ ਸਵੀਕਾਰ ਕਰਦੇ ਹੋਏ ਉਹ ਧਰਨੇ ਤੇ ਗਏ ਔਰ ਉੱਥੇ ਜਾ ਕੇ ਜਦੋਂ ਇਹਨਾਂ ਨੇ ਆਪਣੇ ਵਿਚਾਰ ਰੱਖੇ ਮੋਰਚੇ ਨੂੰ ਸਪੋਰਟ ਦਿੱਤੀ ਤੇ ਉਸ ਤਰ੍ਹਾਂ ਦੇ ਉੱਤੇ ਇਹਨਾਂ ਨੇ ਇੱਕ ਸਾਨੂੰ ਤਾਨਾ ਵੀ ਮਾਰਿਆ ਔਰ ਉਸ ਤੰਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਐਸ ਕੇ ਐਮ ਗੈਰ ਰਾਜਨੀਤਿਕ ਵੱਲੋਂ ਇੱਕ ਇਹਨਾਂ ਨਾਲ ਵਾਅਦਾ ਕੀਤਾ ਕਿ ਜਦੋਂ ਵੀ ਅਸੀਂ ਇੱਥੋਂ ਆਏ ਤੇ ਉਸ ਤੋਂ ਬਾਅਦ ਅਸੀਂ ਸਭ ਤੋਂ ਪਹਿਲਾ ਕੰਮ ਜਿਹੜਾ ਹੈ ਉਹ 328 ਸੂਕ ਜਿਹੜੇ ਇਹ ਗਾਇਬ ਹੋਏ ਨੇ ਇਹਨਾਂ ਦੇ ਦੋਸ਼ੀਆਂ ਨੂੰ ਸਜ਼ਾਵਾ ਦਿਵਾਉਣ ਲਈ ਸਭ ਤੋਂ ਪਹਿਲਾ ਅਸੀਂ ਕੰਮ ਕਰਾਂਗੇ ਸੋ ਉਹਦੇ ਮੁਤਾਬਿਕ ਜਦੋਂ ਇੱਥੇ ਆ ਗਏ ਤੇ ਸਾਡੇ ਵੱਲੋਂ ਹੁਣ ਜਿਹੜਾ ਹੈ ਉਹ 7 ਤਰੀਕ 7 ਸਤੰਬਰ 2025 ਨੂੰ ਅਸੀਂ ਉੱਥੇ ਧਰਨੇ ਵਾਲੀ ਜਗ੍ਹਾ ਦੇ ਉੱਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਪ੍ਰੋਗਰਾਮ ਕਰਦਾ ਹੈ ਔਰ ਅੱਜ ਰਾਤ ਨੂੰ ਸਾਡੀ ਜਿਹੜੀ ਆ ਆਨਲਾਈਨ ਐਸ ਕੇ ਐਮ ਗੈਰ ਰਾਜਨੀਤਿਕ ਦੀ ਮੀਟਿੰਗ ਹੋਣੀ ਹੈ ਅੱਜ ਸ਼ਾਮ ਨੂੰ 7:30 ਵਜੇ ਸਾਡੀ ਮੀਟਿੰਗ ਹੋਣੀ ਆ ਰਾਤੀ ਵੀ ਮੀਟਿੰਗ ਹੋਈ ਸੀ ਔਰ ਉਸ ਮੀਟਿੰਗ ਤੇ ਚੇ ਵਿਚਾਰ ਕੀਤਾ ਗਿਆ ਸੀ ਕਿ ਜਿਹੜੀ ਕੱਲ ਨੂੰ ਮੀਟਿੰਗ ਹੋਵੇਗੀ ਯਾਨੀ ਕਿ ਅੱਜ ਜਿਹੜੀ ਹੋਣੀ ਆ ਇਹਦੇ ਵਿੱਚ ਅਸੀਂ ਅੱਗੇ ਜਿਹੜਾ ਉਹ ਪ੍ਰੋਗਰਾਮ ਦੇਣਾ ਹੈ ਕਿ ਕਿਸ ਤਰ੍ਹਾਂ ਦਾ ਪ੍ਰੋਗਰਾਮ ਉਹ ਹੋਣਾ ਚਾਹੀਦਾ ਸੋ ਅੱਜ ਜਿਹੜੇ ਮਾਨਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ ਇਹਨਾਂ ਆਰਡਰਾਂ ਨੂੰ ਲਾਗੂ ਕਰਾਉਣ ਵਾਸਤੇ ਸੰਯੁਕਤ ਕਿਸਾਨ ਮੋਰਚੇ ਵੱਲ ਭਾਈ ਸਾਹਿਬ ਵੱਲੋਂ ਲਾਏ ਉਸ ਸੰਘਰਸ਼ ਦੇ ਉੱਤੇ ਜਿਹੜਾ ਮੋਰਚਾ ਚੱਲ ਰਿਹਾ ਹੈ ਉੱਥੇ 7 ਤਰੀਕ ਨੂੰ ਜਿਹੜੀ ਕਾਲ ਦਿੱਤੀ ਗਈ ਆ ਉਹ 7 ਸਤੰਬਰ ਨੂੰ ਉੱਥੇ ਕਿਸ ਤਰ੍ਹਾਂ ਦਾ ਕੱਠ ਕੀਤਾ ਜਾਣਾ ਹੈ ਇਹ ਅੱਜ ਦੀ ਮੀਟਿੰਗ ਦੇ ਵਿੱਚ ਤੈਅ ਕੀਤਾ ਜਾਵੇਗਾ ਔਰ ਮੈਂ ਸਮੁੱਚੀ ਸੰਗਤ ਨੂੰ ਇਹ ਬੇਨਤੀ ਕਰਦਾ ਕਿ ਅੱਜ ਤੱਕ ਇਹਨਾਂ ਸਰਕਾਰਾਂ ਨੇ ਹਾਈ ਕੋਰਟ ਦੇ ਹੁਕਮਾਂ ਦੀ ਵੀ ਇਨੀ ਪਾਲਣਾ ਨਹੀਂ ਕੀਤੀ ਇਹ ਤਾਣਟੋਲੀ ਕਰਦੇ ਆ ਜਿਹਦੀ ਮਿਸਾਲ ਹੈ ਕਿ 35 2024 ਜੋ ਕਿ ਡੇਰਾ ਬਿਆਸ ਵੱਲੋਂ ਦਰਿਆ ਬਿਆਸ ਦੇ ਕੁਦਰਤੀ ਵਹਾਅ ਨੂੰ ਅੰਤਰਰਾਸ਼ਟਰੀ ਕਾਨੂੰਨ ਦੀਆਂ ਧੱਜੀਆਂ ਅਡਾ ਕੇ ਜੋ ਕਿ ਇਹ ਕੰਮ ਕੀਤਾ ਜਾ ਰਿਹਾ ਹੈ ਉਥੇ ਦਰਿਆ ਨੂੰ ਬਦਲਿਆ ਜਾ ਰਿਹਾ ਹੈ ਦਰਿਆ ਦੇ ਕੁਦਰਤੀ ਵਹਾਅ ਨੂੰ ਬਦਲਿਆ ਜਾ ਰਿਹਾ ਹੈ ਉਹਦੇ ਸਬੰਧ ਵਿੱਚ ਕੀਤੇ ਆਰਡਰਾਂ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਫਿਰ ਉਹ ਕੰਮ ਉਹਨਾਂ ਵੱਲੋਂ ਚਾਰੀ ਰਿਹਾ ਮੇਰੇ ਵੱਲੋਂ ਕੰਟੈਂਪਟ ਵੀ ਪਾਈ ਗਈ ਕੰਟੈਂਟੂ ਦੇ ਉੱਤੇ ਵੀ ਸਰਕਾਰ ਵੱਲੋਂ ਜਿਹੜੀ ਆ ਦੋਸ਼ੀਆਂ ਨੂੰ ਬਚਾਉਣ ਵਾਸਤੇ ਰਿਪੋਰਟ ਦਿੱਤੀ ਗਈ ਫਿਰ ਸਾਡੀ ਉਹ ਕਾਰਵਾਈ ਚੱਲ ਰਹੀ ਆ ਸੋ ਮੇਰਾ ਕਹਿਣ ਤੋਂ ਭਾਵ ਹੈ ਇਹ ਗੱਲ ਮੈਂ ਇਸ ਕਰਕੇ ਕੀਤੀ ਆ ਕਿ ਮਾਨਯੋਗ ਹਾਈ ਕੋਰਟ ਦੇ ਆਰਡਰਾਂ ਨੂੰ ਲਾਗੂ ਕਰਾਉਣ ਵਾਸਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਕ ਇਹ ਪੰਜਾਬ ਸਰਕਾਰ ਦੀ ਧੌਣ ਤੇ ਗੋਡਾ ਦੇ ਕੇ ਇਹ ਲਾਗੂ ਕਰਵਾਵੇਗਾ ਭਗਵੰਤ ਮਾਨ ਜੀ ਤੁਸੀਂ ਕਹਿ ਦਿੰਦੇ ਹੋ ਕਿ ਕਿਸਾਨ ਵਿਹਲੇ ਨੇ ਇਹ ਇਹਨਾਂ ਨੂੰ ਕੰਮ ਕੋਈ ਨਹੀਂ ਇਹ ਛੜਕਾਂ ਤੇ ਆ ਜਾਂਦੇ ਆ ਤੇ ਹੁਣ ਆ ਜਿਹੜੇ ਆਰਡਰ ਹੋਏ ਨੇ ਹਾਈ ਕੋਰਟ ਦੇ ਜੇ ਇਹਨਾਂ ਤੇ ਤੁਸੀਂ ਜਲਦੀ ਤੋਂ ਜਲਦੀ ਕਾਰਵਾਈ ਨਾ ਕੀਤੀ ਦੋਸ਼ੀਆਂ ਤੇ ਪਰਚਾ ਨਾ ਦਿੱਤਾ ਔਰ ਜਿਹੜੇ 16 ਬੰਦਿਆਂ ਦੀ ਲਿਸਟ ਜਿਨ੍ਹਾਂ ਦੇ ਨਾਂ ਨੇ ਇਸ ਲਿਸਟ ਵਿੱਚ ਉਹਨਾਂ ਤੇ ਆਪਾਂ ਜਿਹੜਾ ਉਹ ਕਾਰਵਾਈ ਉਮੀਦ ਹੈ ਕਿ ਹੋਵੇਗੀ ਲੇਕਿਨ ਇਸ ਤੋਂ ਬਗਾਰ ਅੱਗੇ ਇਹ ਜਿਹੜੇ 16 ਬੰਦੇ ਨੇ ਇਹ ਤਾਂ ਕੀੜੇ ਮਕੌੜੇ ਆ ਇਸ ਤੋਂ ਅੱਗੇ ਅਸਲ ਦੋਸ਼ੀ ਜਿਹੜੇ ਨੇ ਜਦੋਂ ਤੋਂ ਇਹ ਗੁਰੂ ਸ੍ਰੀ ਗੁਰੂ ਗੰਗ ਸਾਹਿਬ ਦੇ ਸਰੂਪਾਂ ਦੇ ਨਾਲ ਇਹ 헤ਰ ਫੇਰ ਹੋਇਆ ਚੋਰੀ ਕੀਤੀ ਗਈ ਕਿੱਥੇ ਪਹੁੰਚਾਈ ਗਈ ਕਿਉਂ ਪਹੁੰਚਾਈ ਗਈ ਇਹ ਜਿਹੜੀ ਪੈਸੇ ਦੀ ਲੁੱਟ ਹੋਈ ਆ ਕਿਉਂ ਕੀਤੀ ਉਹ ਚ ਦੋਸ਼ੀ ਕੌਣ ਕੌਣ ਨੇ ਉਹਨਾਂ ਦੇ ਵਿੱਚ ਅਸਲ ਦੋਸ਼ੀ ਕਮੇਟੀ ਦੇ ਸਖਤਰ ਇਹ ਸਾਰੇ ਦੋਸ਼ੀ ਨੇ ਇਹ ਭਗਵੰਤ ਮਾਨ ਜੀ ਪਰਤਾਲ ਕਰਵਾ ਕੇ ਆਪਣੀ ਪੁਲਿਸ ਤੋਂ ਤੇ ਸਾਰਿਆਂ ਦੇ ਕਰਾ ਪਰਚਾ ਦਰਜ ਕਰੋ ਨਹੀਂ ਤਾਂ ਫਿਰ ਇਹ ਵੇਖਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਰਥਾਏ ਇਨਸਾਫ ਲੈਣ ਲਈ ਜਿੱਤੋਂ ਕਿ ਅਸੀਂ ਇਨਸਾਫ ਦੀ ਮੰਗ ਕਰਦੇ ਆ ਜਦੋਂ ਵੀ ਸਾਡੇ ਕੋਲ ਭੀੜ ਪੈਂਦੀ ਆ ਦੁੱਖ ਤਕਲੀਫ ਹੁੰਦੀ ਆ ਖੁਸ਼ੀ ਗਮੀ ਚ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਉਹ ਤਾਸਰਾ ਲੈਨੇ ਆ ਤੇ ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਇਸ ਤਰ੍ਹਾਂ ਦਾ ਵਿਵਾਰ ਹੋਵੇਗਾ ਤੇ ਫਿਰ ਅਸੀਂ ਪੰਜਾਬ ਸਰਕਾਰ ਦੇ ਲੱਕ ਦੇ ਵਿੱਚ ਦਮ ਕਰਕੇ ਤੇ ਇਹ ਹਾਈ ਕੋਰਟ ਦੇ ਆਰਡਰਾਂ ਨੂੰ ਲਾਗੂ ਕਰਵਾਵਾਂਗੇ ਅੱਜ ਦੀ ਸ਼ਾਮ ਦੀ ਮੀਟਿੰਗ ਦੇ ਵਿੱਚ ਇਸ ਐਸਕੇ ਵੱਲੋਂ ਫੈਸਲਾ ਕੀਤਾ ਜਾਵੇਗਾ